ਤੇ ਆਪਣੀ ਮੱਝ ਨੇ ਬਾਈ ਕਿਲੋ ਦੁੱਧ ਕੱਢ ਕੇ ਅੱਠਵਾਂ ਸਥਾਨ ਪ੍ਰਾਪਤ। ਸਾਰੀ ਪੰਚਾਇਤ ਆ ਕੇ ਤੇ ਮੱਝ ਦਾ ਸਨਮਾਨ ਕਰਕੇ ਗਏ ਨੇ। ਇਨਾਮ ਦੇ ਵਿੱਚ ਇੱਕ ਸਰਟੀਫਿਕੇਟ ਹੈ ਜੀ, ਇੱਕ ਨਗਦ ਰਾਸ਼ੀ ਆ। ਦੇਖੋ ਜੀ, ਜਿਹਨੇ ਕਰਨਾ ਨਹੀਂ ਉਹਦੇ ਲਈ ਤਾਂ ਘਾਟੇ ਦੀ ਸੌਦਾ ਹੈ। ਇਹ ਥੋੜ੍ਹੀ ਮਿਹਨਤ ਹੁੰਦੀ ਆ ਜ਼ਿਆਦਾ। ਹੁਣ ਸਵੇਰੇ ਅਸੀਂ ਤਿੰਨ ਵਜੇ ਉੱਠਦੇ ਹਾਂ ਜੀ। ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਇਹ ਜੀ ਮੈਂ ਸੀਗਾ ਮੁਰਾ ਮਿਲਕ ਦਾ ਕੰਪੀਟੀਸ਼ਨ ਸੀਗਾ ਜੀ ਪੀ ਡੀ ਐਫ ਏ 'ਤੇ, ਤੇ ਆਪਣੀ ਮੱਝ ਨੇ ਬਾਈ ਕਿਲੋ ਦੁੱਧ ਕੱਢ ਕੇ ਅੱਠਵਾਂ ਸਥਾਨ ਪ੍ਰਾਪਤ ਕੀਤਾ ਜੀ।
ਅ, ਪੂਰੇ ਭਾਰਤ ਤੋਂ?
ਹਾਂ ਜੀ, ਪੂਰੇ ਭਾਰਤ ਤੋਂ।
ਠੀਕ ਹੈ। ਇਹ ਤੁਹਾਨੂੰ ਇਨਾਮ ਦੇ ਵਿੱਚ ਕੀ ਕੀ ਮਿਲਿਆ?
ਇਨਾਮ ਦੇ ਵਿੱਚ ਇੱਕ ਸਰਟੀਫਿਕੇਟ ਹੈ ਜੀ, ਇੱਕ ਨਗਦ ਰਾਸ਼ੀ ਆ ਤੇ ਉਹ ਅਕਾਊਂਟ 'ਚ ਪਾਉਂਦੇ ਹੁੰਦੇ ਨੇ ਉਹ ਜੀ, ਇਹ ਹਫ਼ਤੇ ਦਸ ਦਿਨਾਂ ਦਾ।
ਠੀਕ ਹੈ। ਰਾਸ਼ੀ ਕਿੰਨੀ ਹੁੰਦੀ ਹੈ?
ਇਹ ਰਾਸ਼ੀ ਅਲੱਗ-ਅਲੱਗ ਹੁੰਦੀ ਹੈ ਜੀ। ਪਹਿਲੀ ਨੂੰ ਬੁਲਟ ਮੋਟਰਸਾਈਕਲ ਸੀਗਾ ਜੀ, ਤੇ ਇਹਨਾਂ ਨੂੰ ਦੇਖੋ ਹੁਣ ਪੰਜਾਹ ਹਜ਼ਾਰ ਤੱਕ ਘੱਟੋ ਘੱਟ ਹੁੰਦੀ ਹੋਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਤਲਬ ਜਿਹੜੇ ਪਹਿਲੇ ਅੱਠ ਸੱਤ ਸਥਾਨ ਸੀਗੇ, ਉਹਨਾਂ ਦੀ ਰਾਸ਼ੀ ਜ਼ਿਆਦਾ ਹੁੰਦੀ ਹੈ?
ਇਹ ਪਹਿਲੇ ਇਹ ਦਸ ਦਸ ਸਥਾਨਾਂ ਨੂੰ ਇਨਾਮ ਮਿਲਦਾ ਜੀ, ਤੇ ਜਿਹੜੇ ਪਹਿਲੇ ਤਿੰਨ ਹੁੰਦੇ ਨੇ ਉਹਨਾਂ ਨੂੰ ਜ਼ਿਆਦਾ ਹੁੰਦੀ ਹੈ ਜੀ, ਤੇ ਉਹ ਜਿਉਂ ਜਿਉਂ ਪ੍ਰਾਈਜ਼ ਘਟੀ ਜਾਂਦਾ, ਜਿਉਂ ਜਿਉਂ ਨੰਬਰ ਉਹ ਹੁੰਦੇ ਨੇ।
ਠੀਕ ਹੈ। ਹੂੰ। ਠੀਕ ਹੈ। ਤੁਹਾਨੂੰ ਇਹਦਾ ਪਹਿਲਾਂ ਪਤਾ ਸੀ ਕੰਪੀਟੀਸ਼ਨ ਹੁੰਦਾ ਜੀ ਇਹ?
ਨਹੀਂ, ਇਹ ਪੈ ਪਤਾ ਤਾਂ ਸੀਗਾ ਜੀ, ਪਰ ਅਸੀਂ ਪਹਿਲੀ ਵਾਰ ਗਏ ਸੀਗੇ ਜੀ, ਉਸ ਕਰਕੇ ਸਾਨੂੰ ਦਿੱਕਤਾਂ ਵੀ ਬਹੁਤ ਆਈਆਂ ਨੇ ਜੀ।
ਠੀਕ। ਅੱਛਾ।
ਗਾਹਾਂ ਨੂੰ ਚਲੋ ਹੁਣ ਪਤਾ ਲੱਗ ਗਿਆ, ਹੋਰ ਤਕੜੇ ਹੋ ਕੇ ਉਹ ਕਰਾਂਗੇ ਜੀ।
ਇਹਦੇ ਵਾਸਤੇ ਤੁਸੀਂ ਅ, ਮਤਲਬ ਅ, ਕੀ ਤਿਆਰੀ ਕੀਤੀ, ਮਿਹਨਤ ਕੀ ਕੀਤੀ, ਪਸ਼ੂ ਨੂੰ ਕੋਈ ਵੱਖਰੀ ਚੀਜ਼ ਖਵਾਈ ਪੀਣਾ ਦੁੱਧ ਵਧਾਉਣ ਵਾਸਤੇ?
ਹਾਂਜੀ, ਆਪਾਂ ਤਾਂ ਤਕਰੀਬਨ ਨੋਰਮਲ ਜੋ ਘਰਾਂ ਪਾਉਂਦੇ ਹਾਂ, ਘਰਾਂ ਆਪਣੇ ਪੱਚੀ ਛੱਬੀ ਕਿੱਲੋ ਤੋਂ ਚੱਲਦੀ ਸੀਗੀ ਇਹ ਮੱਝ ਜੀ। ਉੱਥੇ ਜਾ ਕੇ ਥੋੜ੍ਹੀ ਬਿਮਾਰ ਹੋ ਗਈ, ਡਾਊਨ ਹੋ ਗਈ, ਅਤੇ ਉਹ ਕਿਹੜੇ ਦੂਏ ਬਰੀਡਰ ਨੇ ਉਹ ਤਾਂ ਬਹੁਤ ਕੁਝ ਦਿੰਦੇ ਨੇ, ਹੁਣ ਜਾ ਕੇ ਉਹ ਚੀਜ਼ਾਂ ਦਾ ਪਤਾ ਲੱਗਿਆ ਜੀ। ਆਪਾਂ ਤਾਂ ਆਮ ਨੋਰਮਲ ਇੱਥੇ ਜੋ ਖੁਰਾਕ ਦਿੰਦੇ ਹਾਂ ਉਹੀ ਖੁਰਾਕ ਦਿੰਦੇ ਸੀਗੇ, ਪਰ ਉਹ ਤਾਂ ਬਹੁਤ ਜ਼ਿਆਦਾ ਚੀਜ਼ਾਂ ਦਿੰਦੇ ਨੇ ਜੋ ਆਪਾਂ ਤਾਂ ਕਦੇ ਦਿੱਤੀ ਹੀ ਨਹੀਂ ਆਪਣੇ ਡੰਗਰ ਨੂੰ।
ਹੂੰ। ਅ, ਤੁਸੀਂ ਮਤਲਬ ਕੀ ਕੀ ਪਾਉਂਦੇ ਹੋ ਜੀ ਆਪਣੇ ਪਸ਼ੂ ਨੂੰ?
ਆਪਣੇ ਜੀ ਖੰਡਾ ਏ, ਖਾਲਾ ਜੀ, ਅਤੇ ਆਪਣੀ ਇੱਕ ਘਰ ਦੀ ਫੀਡ ਤਿਆਰ ਕਰੀ ਵੀ ਹੁੰਦੀ ਆ, ਉਹ ਪਾਉਂਦੇ ਆ ਜੀ, ਅਤੇ ਲੇਟੀ ਆ।
ਹੂੰ। ਠੀਕ ਹੈ।
ਇਹ ਘਰ ਦੀਆਂ ਖੁਰਾਕਾਂ ਜੋ ਇਹਨੂੰ ਦਿੰਦੇ ਆ ਜੀ, ਅਤੇ ਜੋ ਕੈਲਸ਼ੀਅਮ ਆ ਅਤੇ ਐਗਰੀਮੀਨ ਉਹ ਤਾਂ ਚੱਲਦਾ ਹੀ ਹੈ ਜੀ, ਜੋ ਜ਼ਿਆਦਾ ਦੁੱਧ ਵਾਲਾ ਡੰਗਰ ਹੈ ਜੀ।
ਠੀਕ ਹੈ। ਤੇ ਅ, ਇੱਕੋ ਸਮੇਂ ਤੇ ਜਿਹੜਾ ਇੱਕ ਟਾਈਮ ਦੁੱਧ ਦਿੰਦੀ ਹੈ ਮੱਝ, ਮਤਲਬ ਦਿਨ ਦੇ ਵਿੱਚ ਕਿੰਨੀ ਵਾਰ ਦਿੰਦੀ ਹੈ ਜੀ?
ਇਹ ਦੋ ਵਾਰ ਦਾ ਦੁੱਧ ਦਿੰਦੀ ਹੈ ਜੀ ਇਹ, ਸਵੇਰੇ ਸ਼ਾਮ ਜੀ।
ਠੀਕ ਹੈ ਜੀ। ਹਾਂ।
ਅਤੇ ਇਹਦੀਆਂ ਚਾਰ ਚਵਾਈਆਂ ਹੁੰਦੀਆਂ ਨੇ ਉੱਥੇ ਮੇਲੇ 'ਤੇ ਜੀ, ਇੱਕ ਟਾਈਮ ਖਾਲੀ ਹੁੰਦੀ ਆ ਅਤੇ ਤਿੰਨ ਚਵਾਈਆਂ ਦਾ ਫਿਰ ਦੋ ਟਾਈਮ ਦੀ ਉਹ ਕੱਢ ਲੈਂਦੇ ਨੇ ਵੀ ਕਿੰਨਾ ਮਿਲਕ ਹੋਇਆ ਜੀ।
ਠੀਕ ਹੈ। ਅੱਛਾ।
ਹਾਂਜੀ, ਕੈਲਕੂਲੇਸ਼ਨ।
ਤੇ ਤੁਹਾਡੇ ਕੋਲ ਮਤਲਬ ਐਸਟੀਮੇਟ ਪੰਜਾਹ ਕਿਲੋ ਦੇ ਕਰੀਬ ਦੇ ਰਹੀ ਹੈ, ਹਾਂਜੀ, ਅ, ਇੱਕ ਦਿਨ ਦਾ?
ਇਹ ਆਪਣੀ ਇੱਕ ਦਿਨ ਦਾ ਬਾਈ ਕਿੱਲੋ ਦਿੰਦੀ ਹੈ ਜੀ।
ਅੱਛਾ, ਇੱਕ ਦਿਨ ਦਾ ਬਾਈ ਕਿਲੋ ਜੀ?
ਹਾਂਜੀ ਹਾਂਜੀ।
ਠੀਕ ਹੈ, ਮਤਲਬ ਇੱਕ ਦਿਨ ਦਾ ਕਹਿ ਰਹੇ ਹੋ ਤੁਸੀਂ, ਚਾਰ ਚਵਾਈਆਂ ਹੁੰਦੀਆਂ ਉੱਥੇ।
ਹਾਂਜੀ, ਇਹ ਦ- ਮਤਲਬ ਦੋ ਚਵਾਈਆਂ ਹੁੰਦੀਆਂ ਨੇ ਜੀ। ਉਹ ਕਿਹੜੇ ਮੇਲੇ 'ਤੇ ਚਵਾਈਆਂ ਕਰਦੇ ਨੇ ਜੀ, ਉਹ ਚਾਰ ਚਵਾਈਆਂ ਕਰਦੇ ਨੇ, ਇੱਕ ਟਾਈਮ ਖਾਲੀ ਕਰਦੇ ਨੇ ਅਤੇ ਤਿੰਨ ਦਿਨ ਤਿੰਨ ਚਵਾਈਆਂ ਸਵੇਰੇ ਸ਼ਾਮ ਅਤੇ ਸਵੇਰੇ ਦੀ ਉਹਦੇ 'ਚ ਫਿਰ ਦੋ ਟਾਈਮ ਦਾ ਮਿਲਕ ਕੱਢ ਲੈਂਦੇ ਨੇ ਇਹ।
ਹਾਂਜੀ। ਹੂੰ। ਤੇ ਹੁਣ ਤੁਹਾਨੂੰ ਅੱਗੇ ਵਾਸਤੇ ਕੀ ਉਤਸ਼ਾਹ ਮਿਲਿਆ ਹੈ? ਅੱਗੇ ਵਾਸਤੇ ਫਿਰ ਜਾਓਗੇ?
ਹਾਂਜੀ ਹਾਂਜੀ, ਅਗਲੇ ਮੇਲੇ ਵਾਸਤੇ ਆਪਣੇ ਮੱਝਾਂ ਹੋਰ ਬੜੀਆਂ ਚੰਗੀਆਂ ਨੇ, ਵੀਹ ਬਾਈ ਮੱਝਾਂ ਹੈਗੀਆਂ ਨੇ ਆਪਣੇ ਕੋਲ ਜੀ।
ਠੀਕ ਹੈ ਜੀ।
ਉਹਦੇ 'ਚ ਤਿੰਨ ਚਾਰ ਮੱਝਾਂ ਅਗਲੇ ਮੇਲਿਆਂ ਵਾਸਤੇ ਜੋ ਗਾਹਾਂ ਵਾਲੇ ਸਾਲ ਮੇਲੇ ਆਉਣਗੇ, ਉਹ ਹੋਰ ਤਕੜੇ ਹੋ ਕੇ ਲੜਾਂਗੇ ਜੀ।
ਠੀਕ ਹੈ। ਤੇ ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਆ ਵੀ ਜਿਹੜੇ ਪਸ਼ੂ ਨੇ ਉਹ ਘਾਟੇ ਦਾ ਸੌਦਾ ਹੈ, ਇਹਦੇ ਬਾਰੇ ਕੀ ਕਹੋਗੇ?
ਹਾਂਜੀ।
ਦੇਖੋ ਜੀ, ਜਿਹਨੇ ਕਰਨਾ ਨਹੀਂ ਉਹਦੇ ਲਈ ਤਾਂ ਘਾਟੇ ਦੀ ਸੌਦਾ ਹੈ। ਇਹ ਥੋੜ੍ਹੀ ਮਿਹਨਤ ਹੁੰਦੀ ਆ ਜ਼ਿਆਦਾ। ਹੁਣ ਸਵੇਰੇ ਅਸੀਂ ਤਿੰਨ ਵਜੇ ਉੱਠਦੇ ਹਾਂ ਜੀ, ਅਤੇ ਫਿਰ ਇਹਦੇ ਵਿੱਚ ਸਾਰੇ ਪੰਜਾਬ ਦਾ ਪ- ਪਰਿਵਾਰ ਦਾ ਸਹਿਯੋਗ ਚਾਹੀਦਾ ਜੀ। ਇਹ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ। ਜੇ ਆਪਾਂ ਕਹੀਏ ਸਾਰਾ ਪਰਿਵਾਰ ਨਾਲ ਆ ਤਾਂ ਹੀ ਫਿਰ ਮਿਹਨਤ ਦਾ ਫਲ ਮਿਲਦਾ ਜੀ।
ਹੂੰ। ਮਤਲਬ ਸਾਰਾ ਦਿਨ ਤੁਹਾਨੂੰ ਨਾ ਇਹਦੀ ਮਿਹਨਤ ਕਰਨੀ ਪੈਂਦੀ ਹੈ ਨਾ?
ਹਾਂਜੀ, ਸਾਰਾ ਦਿਨ ਮਿਹਨਤ, ਤਾਂ ਹੀ ਇਹਨਾਂ ਦੀ ਕੇਅਰ ਕਰਦੇ ਹਾਂ, ਤਾਂ ਹੀ ਅੱਜ ਇਹਨਾਂ ਰੱਬ ਦੀ ਕਿਰਪਾ ਨਾਲ ਐਡਾ ਨਾਂ ਕਰਤਾ ਜੀ। ਹੁਣ ਸਾਰੇ ਜਾਣਦੇ ਨੇ, ਨਹੀਂ ਉਰੇ ਮੈਨੂੰ ਕੌਣ ਜਾਣਦਾ ਸੀਗਾ ਜੀ, ਇਹਦੀ ਬਦੌਲਤ ਆ।
ਹੂੰ। ਤੁਹਾਨੂੰ ਪੰਚਾਇਤ ਵੱਲੋਂ ਵੀ ਸਨਮਾਨ ਕੀਤਾ ਗਿਆ ਜੀ?
ਹਾਂ ਜੀ, ਪੰਚਾਇਤ ਦਾ ਬੜਾ ਧੰਨਵਾਦ ਆ ਜੀ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਆ ਕੇ ਆਪਣਾ ਫਰਜ਼ ਨਿਭਾਇਆ ਜੀ।
ਹੂੰ।
ਅਤੇ ਅੱਗੇ ਵੀ ਜੋ ਵਧੀਆ ਕੰਮ ਕਰਦਾ ਪਿੰਡ ਦਾ, ਅਤੇ ਮੇਰੀ ਤਾਂ ਇਹੀ ਬੇਨਤੀ ਆ ਕਿ ਉਹਦਾ ਵੀ ਸਨਮਾਨ ਕਰਨਾ ਚਾਹੀਦਾ ਪੰਚਾਇਤ ਨੂੰ, ਤਾਂ ਕਿ ਉਹ ਵੀ ਕੋਈ ਹਰੇਕ ਕਿੱਤੇ 'ਚ ਅਗਲਾ ਮੱਲਾਂ ਮਾਰ ਸਕੇ। ਜੇ ਪੰਚਾਇਤ ਇਹੋ ਜਿਹਾ ਨਵੀਂ ਪੰਚਾਇਤ ਆ, ਵਧੀਆ ਉਦਮ ਕੀਤਾ ਜੀ ਉਹਨਾਂ ਨੇ।
ਸਰਪੰਚ ਆਪ ਆਏ ਸੀ ਕਿ ਪੰਚਾਇਤ ਮੈਂਬਰ?
ਹਾਂ ਜੀ, ਰਾਜਵੀਰ ਸਰਪੰਚ ਰਾਜੂ ਜੀ, ਉਹਨੇ ਵਿਚਾਰਾ ਆਪ ਆ ਕੇ, ਉਹਨੇ ਮੈਂ ਤਾਂ ਉਹਨੂੰ ਉਹਨੇ ਫੋਨ ਮੈਨੂੰ ਬਕਾਇਦਾ ਫੋਨ ਕਰਿਆ ਵਿਚਾਰੇ ਨੇ, ਸਾਰੀ ਪੰਚਾਇਤ ਆ ਕੇ ਅਤੇ ਮੱਝ ਦਾ ਸਨਮਾਨ ਕਰਕੇ ਗਏ ਨੇ।
ਹੂੰ। ਭਾਜੀ, ਜਿਵੇਂ naujwan ਪੀੜ੍ਹੀ ਅੱਗੇ, ਉਹ ਤਾਂ ਅੱਗੇ ਜਮੇ ਨਹੀਂ ਕੰਮ ਕਰ ਰਹੇ, ਉਹ ਕਹਿੰਦੇ ਵੀ ਕੰਮ ਹੈ ਨਹੀਂ ਪੰਜਾਬ ਦੇ ਵਿੱਚ। ਤੁਸੀਂ ਅਹ, ਨਾਮ ਹਾਸਲ ਕਰ ਰਹੇ ਹੋ, ਫਿਰ ਕੀ ਕਹਿਣਾ ਚਾਹੋਗੇ ਵੀ ਕੰਮ ਹੈਗਾ ਜਾਂ ਬੱਚੇ ਕਰਨਾ ਨਹੀਂ ਚਾਹੁੰਦੇ ਅੱਜ ਕੱਲ੍ਹ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ?
ਬੱਚੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਮੋਬਾਈਲਾਂ ਜੋਗੇ ਰਹਿ ਗਏ ਜੀ। ਹੁਣ ਮੋਬਾਇਲ ਤੋਂ ਬਿਨਾਂ ਉਹਨਾਂ ਨੂੰ ਕੋਈ ਉਹ ਨਹੀਂ। ਜੇ ਆਪਾਂ ਆਹ ਕੰਮ ਕਰਦੇ ਹਾਂ, ਇਹ ਕੰਮ 'ਚ ਕੋਈ ਘਾਟਾ ਨਹੀਂ ਹੈ ਜੀ। ਅਤੇ ਦੇਖੋ ਕਿਹੜੀ ਆਪਣੀ ਪੂੰਜੀ ਆ, ਆਪਾਂ ਲਾਵਾਂਗੇ ਉਹ ਤਾਂ ਆਪਣੀ ਸੇਫ ਹੈਗੀ ਵਾ ਜੀ। ਆਮਦਨੀ ਆਪਾਂ ਨੂੰ ਅੱਜ ਆਪਾਂ ਮੱਝ ਖਰੀਦ ਲਈ, ਸਵੇਰ ਨੂੰ ਆਪਾਂ ਨੂੰ ਆਮਦਨੀ ਸ਼ੁਰੂ ਹੋ ਜਾਣੀ ਜੀ। ਇਹ ਕੋਈ ਇਹੋ ਜਿਹੀ ਜੋਬ ਨਹੀਂ ਕਿਹੜੀ ਸਵੇਰੇ ਸ਼ਾਮ ਆਪਾਂ ਨੂੰ ਪੈਸੇ ਦਿੰਦੀ ਆ। ਇਹਦੇ ਦੋ ਟਾਈਮ ਆਪਾਂ ਨੂੰ ਪੈਸੇ ਮਿਲਦੇ ਨੇ, ਸਵੇਰੇ ਵੀ ਸ਼ਾਮ ਨੂੰ ਵੀ।